ਪੰਜਾਬ ਸਟੇਟ ਮਿਨਿਸਟਰੀ ਪੈਨਸ਼ਨ ਐਸੋਸੀਏਸ਼ਨ ਜ਼ਿਲ੍ਹਾ ਅੰਮ੍ਰਿਤਸਰ ਦੀ ਮਹੀਨਾਵਾਰ ਮੀਟਿੰਗ ਐਸੋਸੀਏਸ਼ਨ ਦੇ ਕਾਰਜਕਾਰੀ ਪ੍ਰਧਾਨ ਨਿਰਮਲ ਸਿੰਘ ਆਨੰਦੀ ਅਗਵਾਈ ਵਿੱਚ ਹੋਈ ਜਿਸ ਵਿੱਚ ਸਰਬਸੰਮਤੀ ਨਾਲ ਪੰਜਾਬ ਸਰਕਾਰ ਤੋਂ ਪੁਰਜ਼ੋਰ ਮੰਗ ਕੀਤੀ ਗਈ ਕਿ ਦੀਵਾਲੀ ਤੋਂ ਪਹਿਲਾਂ ਪੰਜਾਬ ਦੇ ਪੈਨਸ਼ਨਰ ਨੂੰ ਉਹਨਾਂ ਦੇ ਬੰਦੇ ਡੀਏ ਦੀਆਂ 5 ਕਿਸ਼ਤਾਂ ਕੁੱਲ 16% ਡੀਏ ਤੁਰੰਤ ਰਿਲੀਜ਼ ਕਰਕੇ ਪੰਜਾਬ ਸਰਕਾਰ ਪੈਨਸ਼ਨਰ ਤੇ ਮੁਲਾਜ਼ਮਾਂ ਨੂੰ ਦੀਵਾਲੀ ਦਾ ਤੋਹਫ਼ਾ ਦੇਵੇ ਇਸਮੋ ਕੇ মিডিਆ ਨਾਲ ਗੱਲਬਾਤ ਕਰਦੇ ਆ ਪੰਜਾਬ ਸਟੇਟ ਮਿਨਿਸਟਰੀ ਆਫ ਪੈਨਸ਼ਨ ਐਜੂਕੇਸ਼ਨ ਜ਼ਿਲ੍ਹਾ ਅੰਮ੍ਰਿਤਸਰ ਦੇ ਜਨਰਲ ਸਕੱਤਰ ਮੀਸ਼ ਗਿਲ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਦੀਵਾਲੀ ਦਾ ਤੋਹਫ਼ਾ ਚਾਹੀਦਾ ਹੈ ਨਾ ਕਿ ਦੀਵਾਲੀ ਦਾ ਧੋਖਾ ਪੰਜਾਬ ਸਰਕਾਰ ਮਹਿੰਗਾਈ ਪੱਤੇ ਦੀਆਂ 5 ਕਿਸ਼ਤਾਂ ਦੀਵਾਲੀ ਤੋਂ ਪਹਿਲਾਂ ਪਹਿਲਾਂ ਤੁਰੰਤ ਅੰਤਰਲੀਲ ਕਰੇ ਜੇਕਰ ਪੰਜਾਬ ਸਰਕਾਰ ਡੀਏ ਦੀਆਂ 5 ਕਿਸ਼ਤਾਂ 릴ੀਜ਼ ਕਰਦੀ ਹੈ ਤਾਂ ਉਹ ਇਸ ਨੂੰ ਦੀਵਾਲੀ ਦਾ ਤੋਹਫ਼ਾ ਕਹਿਣਗੇ ਇਸ ਤੋਂ ਘੱਟ ਤਾਂ ਦੀਵਾਲੀ ਦਾ ਧੋਖਾ ਹੀ ਹੋਵੇਗਾ ਇਸ ਤੋਂ ਇਲਾਵਾ ਅਰੀਅਰ ਯਾਸ਼ਮੁਖਤ ਇੱਕ ਕਿਸ਼ਤ ਵਿੱਚ ਦਿੱਤਾ ਜਾਵੇ ਅਤੇ ਲੀਵ ਇਨਕੈਸਟਮੈਂਟ ਦੀ ਦੂਜੀ ਕਿਸ਼ਤ ਤੁਰੰਤ ਦਿੱਤੀ ਜਾਵੇ 2.95 ਦੇ ਫੈਕਟਰ ਨਾਲ ਪੈਨਸ਼ਨ ਸੋਧ ਕੇ ਫਿਕਸ ਕੀਤੀ ਜਾਵੇ ਮੈਡੀਕਲ ਪਤਾ 3000 ਰੁਪਏ ਪ੍ਰਤੀ ਮਹੀਨਾ ਦਿੱਤਾ ਜਾਵੇ ਫੈਮਿਲੀ ਪੈਨਸ਼ਨਾਂ ਨੂੰ ਬੰਦੇ ਲਾਭ ਤੁਰੰਤ ਦਿੱਤੇ ਜਾਣ 2004 ਤੋਂ ਬਾਅਦ ਭਰਤੀ ਹੋਏ ਮਲਾਜਮਾਂ ਨੂੰ ਪੁਰਾਣੀ ਪੈਨਸ਼ਨ ਸਕੀਮ ਤਹਿਤ ਪੈਨਸ਼ਨ ਸਕੀਮ ਦਾ ਲਭ ਦਿੱਤਾ ਜਾਵੇ ਜੇਕਰ ਪੰਜਾਬ ਸਰਕਾਰ ਸਮੇਸਿਰ ਪੈਨਸ਼ਨਾਂ ਦੀ ਹੱਕੀ ਅਤੇ ਵਾਜਬ ਮੰਗਾ ਨਹੀਂ ਮੰਨਦੀ ਤਾਂ ਪੈਨਸ਼ਨ ਤਰਨ ਤਰਨ ਦੀ ਜਿਮਨੀ ਚੌਣ ਵਿੱਚ ਰੋਸ ਪ੍ਰਦਰਸ਼ਨ ਕਰਨਗੇ ਇਸ ਲਈ ਪੰਜਾਬ ਸਰਕਾਰ ਜ਼ਿੰਮੇਵਾਰ ਹੋਵੇਗੀ ਇਸ ਮੌਕੇ ਨਿਰਮਲ ਸਿੰਘ ਅਨੰਦ ਰਣਮੇਸ਼ ਗਰੇਜੁਗੇਸ਼ ਪਟਿਆ ਸਰੇਂਦਰਪਾਲ ਕਰਨਾ ਸਤਪਾਲ ਰਵਿੰਦਰ ਕੁਮਾਰ ਮੁਖਤਿਆਰ ਸਿੰਘ ਮੋਨ ਲਾਲ ਦੀਪ ਸਿੰਘ ਬਲਬੀਰ ਸਿੰਘ ਹਰਪਾਲ ਸਿੰਘ ਦਲਜੀਤ ਸਿੰਘ ਅਰਜਨ ਸਿੰਘ ਬਲਵਿੰਦਰ ਸਿੰਘ ਨਵਿੰਦਰ ਸਿੰਘ ਸੋਮਨਾਥ ਰੋਲਗਿਆ ਰਾਦੇਸ਼ਿਆਮ ਰਿਆਦਾ ਗ੍ਰੈਕਚਰ ਬ੍ਰਿਜ ਮਹਿਰਾ ਮਹਿੰਦਰ ਸਿੰਘ 베ਦੀ ਹਰਪ੍ਰੀਤ ਸਿੰਘ ਚਰਨ ਸਿੰਘ ਮੋਨ ਲਾਲ ਸਮੇਤ ਕਈ ਪੈਨਸ਼ਨ ਸਾਥੀ ਹਾਜ਼ਰ ਸਨ ਪੰਜਾਬ ਸਟੇਟ ਮਸਟੀਰੀਅਲ ਪੈਨਸ਼ਨਰ ਐਸੋਸੀਏਸ਼ਨ ਦੀ ਮੀ ਨਵਾਂ ਮੀਟਿੰਗ ਹੋ ਰਹੀ ਹੈ ਸਭ ਤੋਂ ਪਹਿਲਾਂ ਜਿਨੇ ਵੀ ਇੱਥੇ ਸਾਡੇ ਮੈਂਬਰ ਉਹਦੇਦਾਰ ਸਾਹਿਬਾਨ ਐਜਕਟਿਵ ਮੀਟਿੰਗ ਦੇ ਵਿੱਚ ਜਿਹੜੇ ਆਏ ਨੇ ਸਾਰਿਆਂ ਨੂੰ ਹੀ ਮੀਡੀਆ ਵਾਲੇ ਸਾਥੀਆਂ ਨੂੰ ਵੀ ਦਿਵਾਲੀ ਮੁਬਾਰਕ ਹੋਵੇ ਦੀਵਾਲੀ ਦੀਆਂ ਬਹੁਤ-ਬਹੁਤ ਵਧਾਈਆਂ ਪਹਿਲਾਂ ਆਉਣ ਵਾਲੀ ਦੀਵਾਲੀ ਜੋ ਹੈ ਉਸ ਤੋਂ ਉਪਰੰਤ ਅਸੀਂ ਇਹ ਕਹਾਂਗੇ ਵੀ ਅਸੀਂ ਆਪਣੀਆਂ ਮੰਗਾਂ ਪਹਿਲਾਂ ਵੀ ਸਰਕਾਰ ਤੱਕ ਪਹੁੰਚਾਈਆਂ ਪਰ ਸਰਕਾਰ ਜਿਹੜੀ ਹੈ ਸਾਡੀਆਂ ਮੰਗਾਂ ਵੱਲ ਧਿਆਨ ਨਹੀਂ ਦੇ ਰਹੀ ਪੈਨਸ਼ਨਰ ਅਸੀਂ ਦੇਖੋ ਕੋਈ 70 ਸਾਲ ਦਾ ਕੋਈ 80 ਸਾਲ ਦਾ ਕੋਈ 85 ਸਾਲ ਦਾ ਸਾਡੇ ਸਾਡੇ ਸਾਥੀ ਬੈਠੇ ਨੇ ਅਸੀਂ ਕੋਈ ਪੇਸ਼ਾਵਰ ਜਿੰਦਾਬਾਦ ਮੁਰਦਾਬਾਦ ਕਰਨ ਵਾਲੇ ਨਹੀਂ ਆ ਅਸੀਂ ਮਸਟੀਰੀਅਲ ਪੈਨਸ਼ਨਰ ਹਾਂ ਬਾਊ ਕਲਾਸ ਨੂੰ ਬਿਲੋਂਗ ਕਰਦੇ ਆ ਤੇ ਬਾਹਾਂ ਦਾ ਕੰਮ ਹੁੰਦਾ ਸਾਰੀ ਉਮਰ ਅਸੀਂ ਦਫ਼ਤਰਾਂ ਦੇ ਵਿੱਚ ਬੈਠ ਕੇ ਪੱਕੇ ਥੱਲੇ ਬੈਠ ਕੇ ਕੁਰਸੀ ਤੇ ਬੈਠ ਕੇ ਆਪਣਾ ਕਲਮ ਚਲਾਈਏ ਤੇ ਸਰਕਾਰ ਦਾ ਅਸੀਂ ਪੂਰੀ ਤਰ੍ਹਾਂ ਲਗਨ ਤੇ ਮਿਹਨਤ ਦੇ ਨਾਲ ਜੋ ਕੰਮ ਕੀਤਾ ਉਸ ਕੰਮ ਦੇ ਬਦਲੇ ਸਾਨੂੰ ਨਿਯਮ ਅਨਸਾਰ ਪੈਨਸ਼ਨ ਮਿਲ ਰਹੀ ਹੈ ਲੇਕਿਨ ਪੈਨਸ਼ਨ ਦੇ ਵਿੱਚ ਸਾਨੂੰ ਡੀਏ ਜਿਹੜਾ ਹੈ ਸਾਰੇ ਹਿੰਦੁਸਤਾਨ ਨਾਲੋਂ 16% ਕਟ ਮਿਲ ਰਿਹਾ ਸਾਡਾ ਡੀਏ ਕਿਉਂਕਿ ਜਿਹੜਾ ਸਾਰੇ ਹਿੰਦੁਸਤਾਨ ਦੇ ਵਿੱਚ ਇਸ ਤਰ੍ਹਾਂ ਸਾਨੂੰ ਘੱਟ ਮਿਲੇ ਆ ਵੀ 1 7 23 ਨੂੰ ਸਾਨੂੰ 4% ਸੈਂਟਰ ਗਵਰਨਮੈਂਟ ਨੇ ਜਿਹੜਾ ਆਪਣੇ ਮੁਲਾਜ਼ਮਾਂ ਨੂੰ ਦਿੱਤਾ ਉਸ ਤੋਂ ਬਾਅਦ ਇੱਕ ਇੱਕ 24 ਨੂੰ 4% 1 7 24 ਨੂੰ 3% 1 1 25 ਨੂੰ 2% ਤੇ ਹੁਣ ਵੇਖੋ ਦਿਵਾਲੀ ਦੇ ਕੋਲ ਆ ਗਏ ਕੇਂਦਰ ਸਰਕਾਰ ਨੇ ਇੱਕ ਸੱਤ ਪੰਜੀ ਨੂੰ ਫਿਰ 3% ਇਸ ਤਰ੍ਹਾਂ ਸਾਨੂੰ 16% ਡੀਏ ਘੱਟ ਮਿਲ ਰਿਹਾ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਨੂੰ 42% ਤੇ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਨੂੰ 52% ਮਿਲ ਰਿਹਾ ਜੋ ਕਿ ਬਹੁਤ ਵੱਡਾ ਸਾਡੇ ਨਾਲ ਧੱਕਾ ਹੋ ਰਿਹਾ ਸਾਡੀ 16% ਤਨਖਾਹ ਜਾਂ ਪੈਨਸ਼ਨ ਘਟਿਆ ਮੁਲਾਜ਼ਮ ਤੇ ਪੈਨਸ਼ਨਰ ਜਿਹੜੇ ਨੇ ਸਰਕਾਰ ਦੀ ਰੀੜ ਦੀ ਹੱਡੀ ਹੁੰਦੀ ਹੈ ਅਸੀਂ ਨਹੀਂ ਚਾਹੁੰਦੇ ਬੀਐਸਏ ਸਰਕਾਰ ਦੇ ਵਿਰੁੱਧ ਜਿੰਦਾਬਾਦ ਮੁਰਦਾਬਾਦ ਕਰੀਏ ਪਰ ਸਰਕਾਰ ਸਾਨੂੰ ਇਹ ਮਜਬੂਰ ਕਰ ਰਹੀ ਹੈ ਕਰਨ ਤੇ ਸਾਡੇ ਕੋਈ ਸਾਥੀ ਕਹ ਰਹੇ ਵੀ ਅਸੀਂ ਤਰੰਤਾਂ ਦੀ ਬਾਅਦ ਇਲੈਕਸ਼ਨ ਆਈ ਹੈ ਉੱਥੇ ਵੀ ਜਾ ਕੇ ਇਹਦਾ ਜਿਹੜਾ ਵੀ ਆਪਣਾ ਰੋਸ ਵਿਖਾਵਾ ਕਰਾਂਗੇ ਸਵਾਲ ਇਹ ਪੈਦਾ ਹੁੰਦਾ ਵੀ ਸਾਨੂੰ ਬਾਅਦ ਇਲੈਕਸ਼ਨ ਦੇ ਵਿੱਚ ਜਾਣ ਦੀ ਲੋੜ ਕਿਉਂ ਪੈਣੀ ਹੈ ਜੇ ਸਰਕਾਰਾਂ ਸਾਡੀਆਂ ਡਿਮਾਂਡਾਂ ਸਮੇਂ ਸਿਰ ਦੇ ਦੇਣ ਤੇ ਸਾਨੂੰ ਉੱਥੇ ਜਾਣ ਦੀ ਕੋਈ ਲੋੜ ਨਹੀਂ ਲੁਧਿਆਣੇ ਗਏ ਸੀ ਪਰ ਸਰਕਾਰ ਤੱਕ ਤੋਂ ਮਸ ਨਹੀਂ ਹੋਈ ਸਾਨੂੰ ਕੁਛ ਨਹੀਂ ਦਿੱਤਾ ਪਿਛਲੀਆਂ ਚੋਣਾਂ ਦੇ ਵਿੱਚ ਵੀ ਅਸੀਂ ਇਹ ਇਲੈਕਸ਼ਨ ਦੇ ਵਿੱਚ ਜਾ ਕੇ ਬਾਅਦ ਇਲੈਕਸ਼ਨ ਦੇ ਵਿੱਚ ਜਾ ਕੇ ਅਸੀਂ ਕੋਈ ਖੱਲਰ ਨਹੀਂ ਪਾਉਣਾ ਚਾਹੁੰਦੇ ਸਿਰ ਇਹ ਇੱਕ ਮੌਕਾ ਹੁੰਦਾ ਹੈ ਆਪਣੀ ਗੱਲ ਕਹਿਣ ਦਾ ਅਸੀਂ ਜਦੋਂ ਵੀ ਸਾਡੀ ਗੱਲ ਜਿਹੜੀ ਹੈ ਵੀ ਸਰਕਾਰ ਸੁਣੇ ਸੁਣ ਕੇ ਉਹਦੇ ਤੇ ਵਿਚਾਰ ਕਰਕੇ ਜੋ ਸਾਡੇ ਬੰਦੇ ਹੱਕ ਆ ਸਾਡਾ ਸਰਕਾਰ ਦੇ ਨਾਲ ਸਮਝੋਤੇ ਹੋਏ ਨੇ ਜਥੇ ਬੰਦੀਆਂ ਦੇ ਵੀ ਜੋ ਕੇਂਦਰ ਸਰਕਾਰ ਦੇ ਦੇਗੀ ਉਹ ਪੰਜਾਬ ਸਰਕਾਰ ਆਪਣੇ ਮੁਲਾਜ਼ਮਾਂ ਦੇ ਪੈਨਸ਼ਨਰਾਂ ਨੂੰ ਦੇਗੀ ਲੇਕਿਨ ਦੇਖ ਲਓ 23 ਤੋਂ ਲੈ ਕੇ 25 ਤੱਕ 2-2 ਸਾਲ ਹੋ ਗਏ ਸਰਕਾਰ ਦੇ ਕੰਨਾਂ ਦੇ ਉੱਤੇ ਜੂਣ ਹੀ ਸਰਕਾਰੀ ਤੇ ਸਾਨੂੰ ਜਿਹੜਾ 16% ਘਟ ਜਿਹੜਾ ਡੀਏ ਮਿਲ ਰਿਹਾ ਮਹਿੰਗਾਈ ਵੇਖੋ ਰੋਜ਼ ਦਿਨ-ਬਦਨ ਅਸਮਾਨ ਨੂੰ ਛੂਰੀ ਹੈ ਤੇ ਅਸੀਂ ਉੱਥੇ ਦੇ ਉੱਥੇ ਖੜੇ ਆ ਜਦੋਂ ਪੇ ਕਮਿਸ਼ਨ ਨੇ ਰਿਪੋਰਟ ਦੇ ਦਿੱਤੀ ਤੇ ਸਰਕਾਰ ਨੂੰ ਚਾਹੀਦਾ ਸੀ ਇਹਨਾਂ ਬਿਨ ਲਾਗੂ ਕਰ ਦੇਵੇ ਲੇਕਿਨ ਸਰਕਾਰ ਨੇ ਉਸ ਨੂੰ ਲਾਗੂ ਨਹੀਂ ਕੀਤਾ ਤੋਰਮ ਰੋੜ ਕੇ ਲਾਗੂ ਕੀਤਾ ਅਸੀਂ ਚਾਹੁੰਦੇ ਆ ਵੀ ਸਾਡਾ ਪੇਕ ਮਿਸ਼ਨ ਜਿਹੜਾ 2.69 ਦੇ ਨਾਲ ਗੁਨਾਹ ਦੇ ਨਾਲ ਸਾਡੀਆਂ ਪੈਨਸ਼ਨਾਂ ਫਿਕਸ ਕਰਕੇ ਸਾਨੂੰ ਉਹ ਦਿੱਤੀਆਂ ਜਾਣ ਮੈਡੀਕਲ ਦੀ ਹਾਲਤ ਦੇਖ ਲਓ ਮੈਡੀਕਲ ਸਾਨੂੰ 1000 ਰੁਪਿਆ ਮਹੀਨਾ ਮਿਲਦਾ ਮੀਆਂ بیوی ਤੇ ਦੋ ਬੱਚੇ ਆਪਾਂ ਲਾ ਲਈਏ ਚਾਰਾਂ ਦੇ ਵਿੱਚੋਂ ਇਹ ਰੱਬ ਨਾ ਕਰੇ ਜੇ ਇੱਕ ਵੀ ਬਿਮਾਰ ਹੋ ਜੇ 7-800 ਰੁਪਿਆ ਤਾਂ ਡਾਕਟਰ ਹੱਥ ਲਾਉਣ ਦੀ ਫੀਸ ਲੈ ਲੈਂਦਾ ਕਾਗਜ਼ ਦੇ ਉੱਤੇ ਦਵਾਈ ਲਿਖਣ ਦੀ ਫੀਸ ਲੈ ਲੈਂਦਾ 200 ਰੁਪਏ ਨਾਲ ਕਿਹਣੀ ਦਵਾਈ ਆਏਗੀ 1000 ਰੁਪਿਆ ਬਹੁਤ ਘੱਟ ਆ ਅਸੀਂ ਜ਼ਿਆਦਾ ਵੀ ਨਹੀਂ ਕਹਿੰਦੇ ਅਸੀਂ ਕਹਿੰਨੇ ਘੱਟੋ ਘੱਟ 3000 ਰੁਪਿਆ ਤੇ ਸਾਨੂੰ ਮੈਡੀਕਲ ਪਤਾ ਹਰ ਮਹੀਨੇ ਮਿਲੇ ਕਿਉਂਕਿ ਬੁਢਾਪੇ ਦੇ ਵਿੱਚ ਦਵਾਈ ਦੀ ਜ਼ਿਆਦਾ ਲੋੜ ਹੁੰਦੀ ਆ ਦਵਾਈ ਮੈਡੀਸਨ ਤੇ ਇਸੇ ਤਰ੍ਹਾਂ ਜਿਹੜਾ ਸਾਡਾ ਪੈਨਸ਼ਨ ਫਾਰਮੂਲਾ ਉਹ ਵੀ ਠੀਕ ਨਹੀਂ ਜੇ ਪੇਕ ਮਿਸ਼ਨ ਦਿੱਤਾ ਹੀ ਦਿੱਤਾ ਪਹਿਲੀ ਸਰਕਾਰ ਨੇ ਜਾਣ ਲੱਗਿਆ ਜਦੋਂ ਚੰਨੀ ਦੀ ਸਰਕਾਰ ਸੀ ਮੁੱਖ ਮੰਤਰੀ ਚੰਨੀ ਜੀ ਸੀਗੇ ਉਹ ਜਾਣ ਲੱਗੇ ਪੇ ਕਮਿਸ਼ਨ ਅਨਾਉਂਸ ਕਰਕੇ ਇਹਨਾਂ ਨੇ ਆਗੇ ਲਾਗੂ ਕੀਤਾ ਕਿਸ਼ਤਾ ਬਣਾਤੀਆਂ 2029 ਤੱਕ ਵੀ ਜਿਹੜਾ ਤੁਹਾਨੂੰ ਏਰੀਅਰ ਮਿਲਣਾ 2029 ਤੱਕ ਮਿਲੇਗੀ ਕਿਸ਼ਤਾਂ ਬਣਾਤੀਆਂ 27 ਦੀ ਨਵੀਂ ਸਰਕਾਰ ਆਏਣੀ ਹੈ ਕੀ ਪਤਾ ਕੀ ਦੀ ਹੋਣੀ ਕੀ ਦੀ ਨਹੀਂ ਹੋਣੀ ਅਸੀਂ ਜੋਨੇ ਆ ਵੀ ਸਾਨੂੰ ਪੇ ਕਮਿਸ਼ਨ ਦਾ ਏਰੀਅਰ ਜਿਹੜਾ ਤੌਰ ਮਰੋੜ ਕੇ ਨਾ ਦਿੱਤਾ ਜਾਏ ਇੱਕ ਕਿਸ਼ਤ ਦਿੱਤੀ ਜਾਵੇ ਜਾਂ ਬਸ ਦੋ ਕਿਸ਼ਾਂ ਕਰ ਲਓ ਲੇਕਿਨ ਇਹ 2029 ਤੱਕ ਵੇਖੋ ਕਿਹੜਾ ਕਾਨੂੰਨ ਹੈ ਆਈਐਸ ਨੂੰ ਪੀਸੀਐਸ ਨੂੰ ਸਾਰਾ ਕੁਝ ਜਿਹੜਾ ਵੀ ਨਾਲ ਨਾਲ ਮਿਲ ਰਿਹਾ ਰਹਿ ਜਾਂਦੀ ਹੈ ਬਹੁ ਕਲਾਸ ਕਲਾਸ 3 ਤੇ ਕਲਾਸ 4 ਇਹਨਾਂ ਦੇ ਨਾਲ ਦੇਖੋ ਕਿੰਨਾ ਵੱਡਾ ਧੱਕਾ ਆਈਐਸ ਵੀ ਲੈ ਗਏ ਪੀਸੀਐਸ ਵੀ ਲੈ ਗਏ ਜੁਡੀਸ਼ੀਅਰੀ ਵੀ ਲੈ ਗਈ ਰਹਿ ਗਏ ਅਸੀਂ ਅਸੀਂ ਸਰਕਾਰ ਨੂੰ ਹੱਥ ਜੋੜ ਕੇ ਅੱਗੇ ਵੀ ਬੇਨਤੀ ਕੀਤੀ ਹੈ ਉਹਨੂੰ ਬੇਨਤੀ ਕਰਦੇ ਹਾਂ ਵੀ ਸਾਡੀਆਂ ਮੰਗਾਂ ਵੱਲ ਵਿਸ਼ੇਸ਼ ਤੌਰ ਤੇ ਧਿਆਨ ਪੰਚਨਾਰਾਂ ਦੀਆਂ ਮੰਗਾਂ ਵੱਲ ਦਿੱਤਾ ਜਾਏ ਅਸੀਂ ਕੋਈ ਖਰਾਤ ਨਹੀਂ ਮੰਗਦੇ ਜੋ ਸਾਡੇ ਸਮਝੋਤੇ ਹੋਏ ਨੇ ਜੋ ਸਾਡੇ ਕਾਨੂੰਨਸਾਰ ਸਾਡਾ ਬਣਦਾ ਉਹ ਸਾਨੂੰ ਦੇ ਦਿਓ ਅਸੀਂ ਵੱਧ ਮੰਗਦੇ ਨਹੀਂ ਲੀਵਨ ਕੈਸ਼ਮੈਂਟ ਦਾ ਏਰੀਆ ਦੇਖੋ ਲੀਵਨ ਕੈਸ਼ਮੈਂਟ ਦਾ ਏਰੀਆ ਜਿਹੜਾ ਸਾਨੂੰ ਰਿਟਾਇਰ ਹੋਣ ਤੋਂ ਬਾਅਦ ਲੀਵਨ ਕੈਸ਼ਮੈਂਟ ਮਿਲਣੀ ਚਾਹੀਦੀ ਸੀ ਉਹ ਵੀ ਦੱਬ ਕੇ ਬੈਠੇ ਉਹ ਵੀ ਹੁਣ ਚਾਰ ਕਿਸ਼ਤਾਂ ਦੇ ਵਿੱਚ ਦੇ ਰੇ ਆ ਇੱਕ ਕਿਸ਼ਤ ਸਾਨੂੰ ਮਿਲੀ ਆ ਦੂਸਰੀ ਕਿਸ਼ਤ ਸਾਡੀ ਐਸ ਮੈਨੇ ਡਿਊ ਸੀ ਅਕਤੂਬਰ ਦੇ ਵਿੱਚ ਅੱਧਾ ਅਕਤੂਬਰ ਬੀਤ ਗਿਆ ਆ ਅਜੇ ਤੱਕ ਕੋਈ ਪਤਾ ਨਹੀਂ ਵੀ ਸਾਡੀ ਲੀਨ ਐਂਗੇਜਮੈਂਟ ਦੀ ਦੂਜੀ ਕਿਸ਼ਕਿਥੇ ਆ ਚਾਰ ਕਿਸ਼ਤਾਂ ਟੋਟਲ ਇਹਨਾਂ ਦੇਣੀਆਂ ਇੱਕ ਕਿਸ਼ਤ ਮਿਲਿਆ ਲੇਕਿਨ ਅੱਗੋਂ ਕੋਈ ਪਤਾ ਹੀ ਨਹੀਂ ਅਜੇ ਦੋ ਕਿਸ਼ਤਾਂ ਅਗਲੇ ਸਾਲ 'ਚ ਸਾਨੂੰ ਮਿਲਣੀਆਂ ਨੇ ਰੱਬ ਜਾਣੇ ਮਿਲਣਿਆ ਕਿ ਨਹੀਂ ਮਿਲਣੀਆਂ ਅਸੀਂ ਤੇ ਸਰਕਾਰ ਨੂੰ ਇਹੀ ਬੇਨਤੀ ਕਰਦੇ ਆਂ ਵੀ ਸਰਕਾਰ ਜੀ ਅਸੀਂ ਕੋਈ ਤੁਹਾਡੇ ਤੋਂ ਬਾਹਰ ਨਹੀਂ ਮੁਲਾਜ਼ਮ ਦੇ ਪੈਨਸ਼ਨਰ ਸਰਕਾਰ ਦੀ ਜੇ ਰੀੜ ਦੀ ਹੱਡੀ ਨੇ ਤੇ ਤੁਸੀਂ ਵੀ ਸਮਝੋ ਵੀ ਅਸੀਂ ਤੁਹਾਨੂੰ ਵੋਟਾਂ ਬਾਕੇ ਜਿਤਾਇਆ ਅਸੀਂ ਤੁਹਾਡਾ ਸਹਿਯੋਗ ਦਿੱਤਾ ਤੇ ਹੁਣ ਤੁਹਾਡੀ ਵਾਰੀ ਹੈ ਵੀ ਤੁਸੀਂ ਸਾਨੂੰ ਉਸ ਦਾ ਕੁਝ ਨਾ ਕੁਝ ਚੰਗਾ ਬਦਲਾ ਦਿਓ ਲੇਕਿਨ ਤੁਸੀਂ ਸਾਨੂੰ ਚੰਗਾ ਰਿਜ਼ਲਟ ਤਾਂ ਕੀ ਦੇਣਾ ਤੁਸੀਂ ਸਾਡੇ ਹੀ ਆਪ ਤੇ ਜਿਹੜੇ ਦਵਾ ਕੇ ਬੈਠ ਗਏ ਅਸੀਂ ਇਹ ਸਰਕਾਰ ਨੂੰ ਫਿਰ ਬੇਨਤੀ ਕਰਾਂਗੇ ਕਿ ਪੈਨਸ਼ਨਰਾਂ ਦੀਆਂ ਖਾਸ ਤੌਰ ਤੇ ਜਿਹੜੀਆਂ ਮੰਗਾਂ ਨੇ ਫੈਮਿਲੀ ਪੈਨਸ਼ਨਰਾਂ ਦੀਆਂ ਮੰਗਾਂ ਨੇ ਉਹ ਤੁਰੰਤ ਜਿਹੜੀਆਂ ਤੁਸੀਂ ਮੰਨੀਆਂ ਵੀ ਹੋਈਆਂ ਨੇ ਉਹਨਾਂ ਨੂੰ ਲਾਗੂ ਕਰੋ ਤੇ ਸਾਨੂੰ ਵੇਖੋ ਸਰਕਾਰ ਮੀਟਿੰਗ ਵੀ ਲੈਣ ਲਈ ਸਾਨੂੰ ਜਦੋਂ ਜਦੋਂ ਯਾਦ ਕਰਨੀ ਪੈਂਦੀ ਹੈ ਜਦੋਂ ਇੱਕ ਸਰਕਾਰ ਮੀਟਿੰਗ ਦੀ ਨਿਸ਼ਚਿਤ ਕਰ ਦਿੰਦੀ ਹੈ ਡੇਟ ਕਿ ਫਲਾਣੇ ਦਿਨ ਤੁਹਾਡੇ ਨਾਲ ਮੀਟਿੰਗ ਕਰਾਂਗੇ ਚੰਡੀਗੜ੍ਹ ਉੱਤੇ ਪਹੁੰਚ ਜਾਣਾ ਤੁਸੀਂ ਸੈਕਟੇਅਰ ਦੇ ਵਿੱਚ ਜਦੋਂ ਅਸੀਂ ਉੱਥੇ ਜਾਂਦੇ ਹਾਂ ਤੇ ਮੀਟਿੰਗ ਕੈਨਸਲ ਦੀ ਸਾਨੂੰ ਚਿੱਠੀ ਮਿਲ ਜਾਂਦੀ ਹੈ ਤਰੀਕ 'ਤੇ ਤਰੀਕ ਤਰੀਕ 'ਤੇ ਤਰੀਕ ਮਿਲਦੀ ਹੈ ਇਨਸਾਫ ਨਹੀਂ ਮਿਲਦਾ ਕੋਈ ਸਾਨੂੰ ਆਕ ਨਹੀਂ ਮਿਲਦੇ ਤੁਸੀਂ ਦੇਖ ਲਓ ਇਹ ਸਰਕਾਰ ਨੇ ਇੱਕ ਨਵੀਂ ਫਿਰ ਤਬਾਤੀ ਤਰੀਕ 'ਤੇ ਤਰੀਕ ਪਹਿਲੀਆਂ ਸਰਕਾਰਾਂ ਵੀ ਹੁੰਦੀਆਂ ਸੀ ਚਾਹੇ ਚੰਗੀਆਂ ਸੀ ਚਾਹੇ ਮਾੜੀਆਂ ਸੀ ਪਰ ਜਿਸ ਦਿਨ ਤਰੀਕ ਹੁੰਦੀ ਸੀ ਮੀਟਿੰਗ ਦੀ ਉਸ ਦਿਨ ਮੀਟਿੰਗ ਜ਼ਰੂਰ ਹੁੰਦੀ ਸੀ ਤੇ ਮੀਟਿੰਗ ਦਾ ਫਰੂਟਫੁੱਲ ਰਿਜ਼ਲਟ ਵੀ ਨਿਕਲਦਾ ਸੀ ਪਰ ਇਹਨਾਂ ਨੇ ਮੀਟਿੰਗ ਹੀ ਨਹੀਂ ਕੀਤੀ ਤੇ ਰਿਜ਼ਲਟ ਕੀ ਨਿਕਲਣਾ ਇਸ ਕਰਕੇ ਅਸੀਂ ਭਗਵੰਤ ਮਾਨ ਜੀ ਸਾਡੇ ਮੁੱਖ ਮੰਤਰੀ ਨੇ ਸਤਿਕਾਰਯੋਗ ਨੇ ਚੀਮਾ ਸਾਹਿਬ ਜਿਹੜੇ ਵਿੱਤ ਮੰਤਰੀ ਨੇ ਸਤਿਕਾਰਯੋਗ ਨੇ ਅਸੀਂ ਇਹ ਬੇਨਤੀ ਕਰਾਂਗੇ ਵੀ ਤੁਸੀਂ ਸਾਡੀਆਂ ਮੰਗਾਂ ਵੱਲ ਵਿਸ਼ੇਸ਼ ਧਿਆਨ ਦਿਓ ਜਿਵੇਂ ਤੁਸੀਂ ਕਹਿੰਦੇ ਹੋ ਨਾ ਵੀ ਸਾਨੂੰ ਸੈਂਟਰ ਗਵਰਨਮੈਂਟ ਵਿਸ਼ੇਸ਼ ਪੈਕੇਜ ਦੇਵੇ ਮੁਲਾਜ਼ਮ ਦੇ ਪੈਨਸ਼ਨਰ ਵੀ ਚਾਹੁੰਦਾ ਸਾਨੂੰ ਵਿਸ਼ੇਸ਼ ਪੈਕੇਜ ਦਿਓ। ਦੀਵਾਲੀ ਆਈ ਹੈ। ਦੀਵਾਲੀ ਦਾ ਸਾਨੂੰ ਤੋਹਫਾ ਦਿਓ। ਦੀਵਾਲੀ ਦਾ ਤੋਹਫਾ ਨਾ ਦਿਓ। ਸਾਡੀਆਂ ਜਿਹੜੀਆਂ 5 ਕਿਸ਼ਤਾਂ ਡਿਊ ਨੇ, ਡੀਏ ਦੀਆਂ। ਸਾਨੂੰ 5 ਕਿਸ਼ਤਾਂ ਦੇਜੇ 5 ਨਹੀਂ ਤੇ 4 ਹੀ ਦੇ ਦਿਓ। ਤੋਹਫਾ ਦੇ ਕੇ ਇੱਕ ਅੱਧੀ ਲੰਗੜੀ ਜੀ ਕਿਸ਼ਤ ਦੇ ਕੇ ਸਾਡੇ ਨਾਲ ਤੋਹਫਾ ਨਾ ਕਰਿਓ। ਇਸ ਕਰਕੇ ਅਸੀਂ ਤੋਹਫਾ ਹੀ ਚਾਹੁੰਦੇ ਆ ਦੀਵਾਲੀ ਦਾ। ਵੀ ਘਟੋ ਘਟ ਤੁਸੀਂ ਸਾਡੇ ਨਾਲ ਈਮਾਨਦਾਰੀ ਦੇ ਨਾਲ ਚੱਲੋ ਈਮਾਨਦਾਰੀ ਦੇ ਨਾਲ ਜੇ ਸਾਡੀਆਂ 5 ਕਿਸ਼ਤਾਂ ਬੰਦੀਆਂ ਨੇ ਤੇ ਅਸੀਂ ਆਪ ਕਹਿੰਨੇ ਆ ਵੀ ਚਲੋ 5 ਨਹੀਂ ਤੇ 4 ਹੀ ਦੇ ਦਿਓ ਦੇਓ ਤਾਂ ਸਹੀ ਪਰ ਸਰਕਾਰ ਤੇ ਸਾਨੂੰ ਇੱਕ ਵੀ ਕਿਸ਼ਤ ਨਹੀਂ ਦੇ ਰਹੀ ਅਸੀਂ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਸਾਨੂੰ ਦੀਵਾਲੀ ਦਾ ਜੇ ਤੁਸੀਂ ਤੋਹਫਾ ਦੇਣਾ ਸਾਨੂੰ ਮਾਲਾ ਮਾਲ ਕਰਨਾ ਤੇ ਸਾਡੀਆਂ ਘਟੋ ਘਟ ਚਾਰ ਕਿਸ਼ਤਾਂ ਡੀ ਆ ਰਹੀਆਂ ਜੂਰ ਦਿਓ ਮੈਂ ਸੋਮਨਾਥ ਰੌਲੀਆ ਸੀਨੀਅਰ ਮੀਤ ਪ੍ਰਧਾਨ ਪੰਜਾਬ ਸਟੇਟ ਮਿਸਟਰੀਅਲ ਪੈਨਸ਼ਨ ਐਸੋਸੀਏਸ਼ਨ ਸਾਡੇ ਪ੍ਰਧਾਨ ਜੀ ਸਰਦਲਬੀ ਸਿੰਘ ਬਾਜਰਾ ਜੀ ਆਊਟ ਆਫ ਕੰਟਰੀ ਨੇ ਤੇ ਸਾਡੇ ਕਾਰਜਕਾਰੀ ਪ੍ਰਧਾਨ ਸਰ ਨੀਮਲ ਸਿੰਘ ਨੰਦ ਜੀ ਇਹਨੇ ਸਾਡੀਆਂ ਜਿਹੜੀਆਂ ਪੰਜਾਬ ਦੇ ਮਲਾ ਪੈਨਸ਼ਨਰਾਂ ਦੀਆਂ ਮੰਗਾਂ ਸੰਬੰਧੀ ਸਾਰਾ ਡਿਟੇਲ ਦੇ ਵਿੱਚ ਵਿਸਤਾਰਪੂਰਵਕ ਦੱਸ ਦਿੱਤਾ ਤੇ ਮੈਂ ਇਹ ਕਹਿਣਾ ਚਾਹੁੰਦਾ ਵੀ ਇਸ ਤਰ੍ਹਾਂ ਕਾਂਗਰਸ ਦੀ ਸਰਕਾਰ ਨੇ ਸਾਡਾ ਜਿਹੜਾ ਛੇਵਾਂ ਪੇ ਕਮਿਸ਼ਨ ਇੱਕ ਇੱਕ 16 ਤੋਂ ਡਿਊ ਸੀਗਾ ਉਹ ਉਹਨੇ ਲਮਕਾ ਕੇ ਸਾਨੂੰ ਇੱਕ ਸੱਤ 2021 ਨੂੰ ਦਿੱਤਾ ਜਿਹੜਾ ਪੰਜ ਸਾਢੇ ਪੰਜ ਸਾਲ ਲੇਟ ਕੀਤਾ ਉਸ ਤੋਂ ਬਾਅਦ ਸਾਡਾ ਉਹਨੂੰ ਕਾਂਗਰਸ ਸਰਕਾਰ ਨੇ ਕੋਈ ਬਕਾਇਆ ਨਹੀਂ ਦਿੱਤਾ ਉਹਨਾਂ ਨੇ ਇਹ ਸੀਗਾ ਵੀ ਮੁੜ ਕੇ ਸਾਡੀ ਸਰਕਾਰ ਆ ਜਾਏਗੀ ਤੇ ਅਸੀਂ ਫੇਰ ਇਹਨਾਂ ਨਾਲ ਕਿਸ ਤਰ੍ਹਾਂ ਕਰ ਲਵਾਂਗੇ ਪਰ ਹੋਇਆ ਉਲਟ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ ਇਹਨੀ ਵੀ ਪਹਿਲਾਂ ਲਾਰੇ ਲਾਇਆ ਸੀ ਤੇ ਜਿਹੜੀਆਂ ਪੈਨਸ਼ਨਾਂ ਤੇ ਮੁਲਾਜ਼ਮਾਨੀਆਂ ਮੰਗਾ ਮੁੱਖ ਮੰਗਾ ਨੇ ਉਹ ਅਸੀਂ ਸਰਕਾਰ ਦੀ ਪਹਿਲੀ ਕੈਬਨਿਟ ਮੀਟਿੰਗ ਦੇ ਵਿੱਚ ਸਾਰੀਆਂ ਮੰਨ ਕੇ ਉਹਨਾਂ ਲਾਗੂ ਕਰ ਦਿਆਂਗੇ ਪਰ ਸਾਢੇ 3 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਜਿਹੜੀ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਨੇ ਸਾਡੀ ਅਜੇ ਤੱਕ ਇੱਕ ਵੀ ਮੰਗ ਪੂਰੀ ਨਹੀਂ ਕੀਤੀ ਜਿਹੜਾ ਸਾਢੇ 5 ਸਾਲ ਦਾ 6ਵੇਂ ਪੇ ਕਮਿਸ਼ਨ ਦਾ ਬਕਾਇਆ ਸੀ ਉਹ ਇਸ ਆਮ ਆਦਮੀ ਪਾਰਟੀ ਸਰਕਾਰ ਨੇ ਸਾਨੂੰ 48 ਕਿਸ਼ਤਾਂ ਵਿੱਚ ਦੇਣਾ ਨਿੱਟੇ ਕੀਤਾ ਪਰ ਉਹ ਜਿਹੜੀ ਸਾਡੀ ਕਿਸ਼ਤ ਬਣਦੀ ਹੈ ਇੱਕ ਜਿਹੜਾ ਸਾਡਾ ਪੰਜਾਬ ਸਰਕਾਰ ਨੇ 16% ਡੀਏ ਸਾਡਾ ਰੋਕਿਆ ਹੋਇਆ ਤੇ ਸਾਨੂੰ ਜਿਹੜੀ ਬਕਾਇਆ ਦੀ ਕਿਸ਼ਤ ਆ ਉਹ ਸਾਡੀ ਉਸ ਨਾਲ ਡੀਏ 16% ਡੀਏ ਨਾਲ ਅੱਜ ਵੀ ਨਹੀਂ ਬਣਦੀ ਇਸ ਕਰਕੇ ਜਿਹੜੀ ਪੰਜਾਬ ਸਰਕਾਰ ਆ ਉਹ ਸਾਡੇ ਹੀ ਪੈਸਿਆਂ ਦੇ ਵਿੱਚੋਂ ਸਾਨੂੰ ਥੋੜੇ ਜਿਹੇ ਪੈਸੇ ਦੇ ਕੇ ਤੇ ਆਪ ਸਾਰੇ ਆਪਣੇ ਕੋਲ ਰੱਖੀ ਬੈਠੇ ਮੈਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਪੰਜਾਬ ਦੇ ਜਿਹੜੇ ਵਿੱਤ ਮੰਤਰੀ ਉਹਨਾਂ ਸਰਦਾਰ ਹਰਪਾਲ ਸਿੰਘ ਧੀਮਾ ਜੀ ਉਹਨਾਂ ਨੂੰ ਬੇਨਤੀ ਕਰਾਂਗਾ ਅਪੀਲ ਕਰਾਂਗਾ ਕਿ ਸਾਡੀਆਂ ਮੁੱਖ ਮੰਗਾਂ ਜਿਹੜੀਆਂ ਡੀਏ ਦੇ ਖਾਸ ਕਰਕੇ 16% ਡੀਏ ਉਤਰੰਤ ਜਿਹੜਾ ਰਿਲੀਜ਼ ਕੀਤਾ ਜਾਵੇ ਸਾਨੂੰ ਜਿਹੜੀ 119% ਡੀਏ ਮੰਨ ਕੇ ਤੇ ਸਾਡੇ ਜਿਹੜਾ ਇੱਕ 16 ਤੋਂ ਪਹਿਲਾਂ ਦੇ ਜਿਹੜੇ ਪੈਨਸ਼ਨਰ ਰਿਟਾਇਰ ਹੋਏ ਨੇ ਉਹਨਾਂ ਨੂੰ 2.59 ਦਾ ਮਲਟੀਪਲ ਫੈਕਟਰ ਦੇ ਕੇ ਜਿਹੜੀਆਂ ਇੱਕ ਇੱਕ 16 ਤੋਂ ਜਿਹੜੀਆਂ ਪੈਨਸ਼ਨਾਂ ਦੁਆਰਾ ਫਿਕਸ ਕੀਤਾ ਜਾਣ ਤੇ ਉਹਦਾ ਛੇਤੀ ਤੋਂ ਛੇਤੀ ਬਕਾਇਆ ਦਿੱਤਾ ਜਾਵੇ